ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਨ ਤਪਸਵੀ ਸੰਤ ਬਾਬਾ ਕਲਪੀ ਰਿਸ਼ੀ ਜੀ ਤਪ ਕਰ ਰਹੇ ਨੂੰ ਦਰਸ਼ਨ ਦੇਣ ਵਾਸਤੇ ਪੁੱਜੇ ਸਨ ਅਤੇ ਬਾਬਾ ਕਲਪੀ ਰਿਸ਼ੀ ਇਸ ਅਸਥਾਨ ਤੇ ਕਈ ਸੌ ਵਰਿਆਂ ਤੋਂ ਤਪ ਕਰ ਰਹੇ ਸਨ ਅਤੇ ਉਹਨਾਂ ਦੀ ਅਰਦਾਸ ਨੂੰ ਕਬੂਲ ਕਰਦਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਅਸਥਾਨ ਤੇ ਪੁੱਜ ਕੇ ਇੱਕ ਸੋਨੇ ਦੀ ਪਾਲਕੀ ਦੇ ਵਿੱਚ ਬਿਰਾਜਮਾਨ ਕਰਕੇ ਕਲਪੀ ਰਿਸ਼ੀ ਜੀ ਨੂੰ ਪੌਂਟਾ ਸਾਹਿਬ ਲਿਆਇਆ ਗਿਆ ਅਤੇ ਕਲਪੀ ਰਿਸ਼ੀ ਜੀ ਦਸ਼ਮੇਸ਼ ਪਿਤਾ ਦੀ ਗੋਦ ਵਿੱਚ ਹੀ ਜੋਤੀ ਜੋਤ ਸਮਾ ਗਏ। ਦੱਸਦੀ ਕਿ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਵਿਖੇ ਬਾਬਾ ਕਲਪੀ ਰਿਸ਼ੀ ਜੀ ਦੀ ਯਾਦ ਦੇ ਵਿੱਚ ਸੁੰਦਰ ਅਸਥਾਨ ਮੌਜੂਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਅਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸਥਾਨ ਤਪ ਸਥਾਨ ਬਾਬਾ ਕਲਪ ਰਿਸ਼ੀ ਜੀ ਦਾ ਇਹ ਸਥਾਨ ਹੈ। ਅੱਜ ਇਸ ਸਥਾਨ ਤੇ ਆਏ ਦਰਸ਼ਨ ਕਰਨ ਆਏ ਸਨ। ਅੱਜ ਹੀ ਇਸ ਸਥਾਨ ਤੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਹੈ। ਸਾਰੀਆਂ ਸੰਗਤਾਂ ਇਕੱਤਰ ਹੋ ਕਰਕੇ ਅੱਜ ਦਰਸ਼ਨ ਕਰਨ ਆਏ ਹਨ। ਇਹ ਸਥਾਨ ਹੈ ਜੋ ਪੁਰਾਤਨ, ਇੱਥੇ ਮਹਾਂਪੁਰਸ਼ ਕਲਪੀ ਰਿਸ਼ੀ ਜੀ ਤਪੱਸਿਆ ਕਰਦੇ ਸਨ। ਇਹ ਆਪ ਜੀ ਸੁੰਦਰ ਸਾਰਾ ਹੀ ਆਪ ਜੀ ਤੱਕ ਰਹੇ ਹੋ। ਇਹ ਆਪ ਜੀ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਗਾਵ ਤੇ ਸੁਜਾਨ ਰਹੇ, ਗਾ ਲਾਗ ਤੇ ਦੀਵਾਨ ਰਹੇ, ਗਾਵ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਸ ਸਥਾਨ ਤੇ ਅੱਜ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਜ ਚੈਨਲ ਦੇ ਲਈ ਦੇਹਰਾਦੂਨ ਤੋਂ ਹਰਬਖਸ਼ ਸਿੰਘ ਦੀ ਰਿਪੋਰਟ।